ਸ਼ਾਇਦ ਇਹ ਨਹੀਂ ਪਤਾ, ਪਹਿਲੀ ਗੱਲ ਤਾਂ ਵੀ ਹਲਕਾ ਜਿਹੜਾ ਮੋਹਾਲੀ ਆ, ਜਿੱਥੇ ਮੇਰਾ 30-35 ਸਾਲ ਤੋਂ ਘਰ ਆ, ਮੇਰੇ ਬੱਚੇ ਪੈਦਾ ਹੋਏ, ਪੜ੍ਹੇ, ਪੋਤਾ ਪੋਤੀਆਂ ਸਭ ਪੜ੍ਹਦੇ ਨੇ, ਉੱਥੇ ਰਹਿੰਦੇ ਆ 30 ਸਾਲਾਂ ਤੋਂ ਵੱਧ ਸਮੇਂ ਤੋਂ, ਅਤੇ ਉਹਨੂੰ ਮੋਹਾਲੀ ਨੂੰ ਉਹ ਅਨੰਦਪੁਰ ਸਾਹਿਬ ਹਲਕੇ ਦਾ ਸ਼ਾਇਦ ਹਿੱਸਾ ਹੀ ਨਹੀਂ ਸਮਝਦੇ। ਅਤੇ ਜੇ ਪਟਿਆਲਾ ਵੀ ਆ, ਪਟਿਆਲਾ ਵੀ ਪੰਜਾਬ ਦਾ ਹਿੱਸਾ। ਤਿਵਾੜੀ ਸਾਹਿਬ ਦੱਸਣ ਵੀ ਪੰਜਾਬ ਦੇ ਕਿਹੜੇ ਖੁੰਝੇ 'ਚ ਉਹਦਾ ਘਰ ਘਾਟ ਆ, ਅਨੰਦਪੁਰ ਸਾਹਿਬ ਹਲਕੇ ਦੇ ਕਿਹੜੇ ਖੁੰਝੇ ਖਿੱਲੇ 'ਚ ਉਹਦਾ ਘਰ ਘਾਟ ਆ। ਅਤੇ ਮਤਲਬ ਹੁਣ ਕਿਸੇ ਦੇ ਘਰ ਬੈਠ ਕੇ ਤਾਂ ਨਹੀਂ ਘਰ ਉੱਥੋਂ ਤਾਂ ਬਣ ਸਕਦਾ। ਇਹ ਤਾਂ ਦੁਨੀਆ ਜਾਣਦੀ ਹੈ, ਤੁਸੀਂ ਵੀ ਜਾਣਦੇ ਹੋ, ਕਿਹੜਾ ਬੰਦਾ ਨਹੀਂ ਜਾਣਦਾ ਵੀ ਮੈਂ ਮੋਹਾਲੀ 30-35 ਸਾਲ ਤੋਂ ਰਹਿ ਰਿਹਾ।
ਨਵਜੋਤ ਸਿੰਘ ਸਿੱਧੂ ਦੇ
ਸਿੰਘ ਵੱਲੋਂ ਨਾਰਾਜ਼ congress ਦੇ ਨਾਲ ਮੀਟਿੰਗ ਕਰਨਾ ਹੀ ਇਸ ਗੱਲ ਦਾ ਪ੍ਰਤੱਖ ਸਬੂਤ ਆ ਕਿ congress ਦੀ ਹਾਈ ਕਮਾਂਡ ਨੇ ਅਨੰਦਪੁਰ ਸਾਹਿਬ ਹਲਕੇ ਲਈ ਜਿਹੜਾ ਉਮੀਦਵਾਰ ਭੇਜਿਆ, ਉਹਨੂੰ ਇੱਥੋਂ ਦੇ ਕਾਂਗਰਸੀ ਹੀ ਐਕਸੈਪਟ ਕਰਨ ਨੂੰ ਤਿਆਰ ਨਹੀਂ। ਸੱਚੀ ਮੁੱਚੀ ਜੇ ਬਿਨਾਂ ਰਾਜਨੀਤੀ ਤੋਂ ਮੈਂ ਗੱਲ ਕਰਾਂ ਤਾਂ ਵੀ ਅਨੰਦਪੁਰ ਸਾਹਿਬ ਹਲਕੇ ਦੇ ਕਾਂਗਰਸੀਆਂ ਦੀ ਬਹੁਤ ਵੱਡੀ ਤੋਹੀਨ ਹੋਈ ਆ ਔਰ ਅਨੰਦਪੁਰ ਸਾਹਿਬ ਹਲਕੇ ਦੇ ਕਾਂਗਰਸੀਆਂ ਦੀ ਬਹੁਤ ਵੱਡੀ ਬੇਇੱਜ਼ਤੀ ਹੋਈ ਆ ਵੀ ਸਾਰੇ ਅਨੰਦਪੁਰ ਸਾਹਿਬ ਹਲਕੇ 'ਚ ਕੋਈ ਇੱਕ ਵੀ ਕਾਂਗਰਸੀ ਚੰਗਾ ਨਹੀਂ ਲੱਭਿਆ ਜਿਹੜਾ ਮੇਰੇ ਮੁਕਾਬਲੇ congress ਖੜ੍ਹਾ ਕਰ ਦਿੰਦੀ। ਫਿਰ ਦੂਜੀ ਗੱਲ, ਪੰਜਾਬ ਦੇ ਵਿੱਚੋਂ ਕੋਈ congress ਨਹੀਂ ਲੱਭਿਆ ਜਿਹੜਾ ਪੰਜਾਬ ਦੇ ਵਿੱਚੋਂ ਲੱਭ ਕੇ ਕੋਈ ਮੇਰੇ ਮੁਕਾਬਲੇ ਖੜ੍ਹਾ ਕਰ ਦਿੰਦੇ। ਪੰਜਾਬ ਤੋਂ ਬਾਹਰ, ਅਨੰਦਪੁਰ ਸਾਹਿਬ ਤੋਂ ਬਾਹਰ ਲਿਆ ਕੇ ਉਮੀਦਵਾਰ ਅਨੰਦਪੁਰ ਸਾਹਿਬ ਵਰਗੀ ਧਰਤੀ 'ਤੇ ਲਿਆਉਣਾ, ਇਹ ਤਾਂ ਅਨੰਦਪੁਰ ਸਾਹਿਬ ਦੀ ਧਰਤੀ ਨੂੰ ਵੀ ਚੁਣੌਤੀ ਦਿੱਤੀ ਹੈ, ਇਹ ਤਾਂ ਅਨੰਦਪੁਰ ਸਾਹਿਬ ਦੀ ਧਰਤੀ ਦੀ ਵੀ ਬੇਇੱਜ਼ਤੀ ਕੀਤੀ ਆ। ਇਸ ਕਰਕੇ captain amrinder ਸਿੰਘ ਨੂੰ ਮਜਬੂਰ ਹੋ ਕੇ ਹੁਣ ਕਰਨਾ ਪੈ ਰਿਹਾ। ਨਾਲੇ ਜਿਵੇਂ ਹੁਣ congress ਦੇ ਵਜ਼ੀਰ ਤਿਵਾੜੀ ਸਾਹਿਬ ਨੂੰ ਲਈ ਫਿਰਦੇ, ਜਿਵੇਂ ਨਵੀਂ ਵਿਆਹੁਲੀ ਕੁੜੀ ਨੂੰ ਨਣਦ ਲਈ ਫਿਰਦੀ ਹੁੰਦੀ ਹੈ ਨਾ, ਗਲੀਆਂ ਦਿਖਾਉਂਦੀ ਫਿਰਦੀ ਆ, ਹੁਣ ਉਹਨੂੰ ਪਿੰਡ ਦਿਖਾਉਂਦੇ ਫਿਰਦੇ ਨੇ, ਉਹਨਾਂ ਨੂੰ ਸੜਕਾਂ ਦਿਖਾਉਂਦੇ ਫਿਰਦੇ ਨੇ। ਅਤੇ ਇਹ ਬੜੀ ਹੈਰਾਨੀ ਵਾਲੀ ਗੱਲ ਆ ਵੀ ਲੋਕ ਸਭਾ ਦੀ ਸੀਟ ਹੋਵੇ, ਅਨੰਦਪੁਰ ਸਾਹਿਬ ਵਰਗੀ ਸੀਟ ਹੋਵੇ, ਐਸੀ ਸੀਟ 'ਤੇ ਕਾਂਗਰਸੀ ਇੱਕ ਮਜ਼ਾਕ ਕਰ ਰਹੇ ਹੋਣ। ਅਤੇ ਸਾਡੀ ਤਾਂ ਚਲੋ ਖੁਸ਼ਕਿਸਮਤੀ ਆ, ਜੇ ਮਾੜਾ ਉਮੀਦਵਾਰ ਹੋਊ ਸਾਨੂੰ ਤਾਂ ਫਾਇਦਾ ਹੀ ਫਾਇਦਾ।
ਰਿਪੀਟ ਹੋ ਰਿਹਾ।
ਇਹ ਆ ਵੀ ਜਿਹੀ ਜੀ ਕੋਕੋ ਉਹੀ ਜੀ ਕੋਕੋ ਦੇ ਬੱਚੇ। ਹੁਣ captain amrinder ਸਿੰਘ ਹੋਰਾਂ ਦਾ ਤਾਂ ਮਤਲਬ ਤਾਂ ਸੈਂਟਰ ਸੈਕਟਰੀਏਟ ਦੇ ਵਿੱਚ ਪੰਜਾਬ ਦੇ ਵਿੱਚ ਮੇਰਾ ਖਿਆਲ 2 ਸਾਲਾਂ 'ਚ 2 ਵਾਰੀ ਗਏ ਹੋਣੇ। ਜਿਹੜਾ ਮੁੱਖ ਮੰਤਰੀ ਨੇ ਦਫ਼ਤਰ ਹੀ ਨਹੀਂ ਜਾਣਾ, ਫਿਰ ਉਹਦੇ ਅਫਸਰਸ਼ਾਹੀ ਫਿਰ ਇਸ ਤਰ੍ਹਾਂ ਦੀ ਮਨਮਰਜ਼ੀਆਂ ਕਰੂ। ਇਹ ਬਹੁਤ ਵੱਡੀ ਵੈਸੇ ਤੋਹੀਨ ਆ ਮਤਲਬ ਇਸ ਤਰ੍ਹਾਂ ਦੇ ਮਹਾਂਪੁਰਖਾਂ ਦੀ, ਔਰ ਜਿਨ੍ਹਾਂ ਦੇ ਸਮਾਗਮਾਂ 'ਤੇ ਉਹ ਥੋੜ੍ਹੀ ਬਹੁਤੀ ਵੀ ਗੌਰ ਨਹੀਂ ਉਹਨਾਂ ਨੇ ਕੀਤੀ।
ਇੱਕ ਬੇਮੌਸਮੀ।
ਬਹੁਤ ਜ਼ਿਆਦਾ ਨੁਕਸਾਨ ਹੋਇਆ। ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਤੁਰੰਤ ਮੁਆਵਜ਼ਾ ਦੇਵੇ ਅਤੇ ਮੁਆਵਜ਼ਾ ਵੀ ਪੂਰਾ ਦੇਵੇ, ਕਿਉਂਕਿ ਫਸਲ ਪੱਕ ਚੁੱਕੀ ਸੀ ਪੂਰੀ। ਫਸਲ ਦਾ ਇਹ ਨਹੀਂ ਹੈ ਵੀ 5000 ਦੇ ਕੇ ਸਾਰ ਦਿਓ, ਕਿਉਂਕਿ ਇਹ ਜਦੋਂ ਫਸਲ ਸਾਰੀ ਪੱਕ ਕੇ ਹੋਰ ਫਸਲ ਬੀਜਣ ਦਾ ਕੋਈ ਸਕੋਪ ਹੀ ਨਹੀਂ ਰਹਿੰਦਾ, ਸਾਰੀ ਤਿਆਰ ਹੋਈ ਫਸਲ। ਇਹ ਇੱਕ ਵਿਸ਼ੇਸ਼ ਗਿਰਦੌਰੀ ਕਰਾ ਕੇ ਤੁਰੰਤ ਇਹਦਾ ਮੁਆਵਜ਼ਾ ਅਤੇ ਉਹ ਵੀ ਫੁੱਲ ਮੁਆਵਜ਼ਾ ਦੇਣ ਦੀ ਮੰਗ ਕਰਦੇ ਹਾਂ ਪੰਜਾਬ ਸਰਕਾਰ ਤੋਂ।